ਬਜਟ ਸੈਸ਼ਨ ਚੱਲ ਰਿਹਾ ਹੈ ਔਰ ਬਜਟ ਸੈਸ਼ਨ ਦੇ ਵਿੱਚ ਜਿੱਥੇ ਲੋਕਾਂ ਨੂੰ ਇਹ ਉਮੀਦ ਹੁੰਦੀ ਹੈ ਕਿ ਸਰਕਾਰ ਸਾਡੇ ਲਈ ਕੁਝ ਨਵਾਂ ਲੈ ਕੇ ਆਏਗੀ ਜਾਂ ਸਾਨੂੰ ਕੁਝ ਰਾਹਤ ਮਿਲੇਗੀ, ਦੂਜੇ ਪਾਸੇ ਜਿਹੜੀ ਆਪੋਜੀਸ਼ਨ ਹੈ ਉਸਨੇ ਆਪਣਾ ਫਰਜ਼ ਨਿਭਾਉਣਾ ਹੁੰਦਾ ਹੈ। ਉਹਨਾਂ ਨੇ ਇਹ ਦੇਖਣਾ ਹੁੰਦਾ ਹੈ ਕਿ ਬਜਟ ਸੈਸ਼ਨ ਦੇ ਵਿੱਚ ਕੀ ਹੋਣਾ ਚਾਹੀਦਾ ਜਾਂ ਕੀ ਨਹੀਂ ਹੋਣਾ ਚਾਹੀਦਾ, ਤਾਂ ਤਮਾਮ ਚੀਜ਼ਾਂ ਹੁੰਦੀਆਂ। ਅਮਰਿੰਦਰ ਸਿੰਘ ਰਾਜਾ ਵੜਿੰਗ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਜਿੱਤ ਗਏ। ਅੱਜ ਉਹ ਸੈਸ਼ਨ ਦੀ ਕਾਰਵਾਈ ਦੇਖਣ ਦੇ ਲਈ ਆਏ ਸੀ। ਵੜਿੰਗ ਸਾਹਿਬ ਸਾਡੇ ਨਾਲ ਨੇ। ਵੜਿੰਗ ਸਾਹਿਬ, ਸਭ ਤੋਂ ਪਹਿਲਾਂ ਤਾਂ ਸੈਸ਼ਨ ਦੀ ਗੱਲ ਹੀ ਕਰ ਲਈਏ, ਕਿਸਾਨਾਂ ਵਾਲੀ ਚਰਚਾ ਵੀ ਇਸ ਗੱਲਬਾਤ ਦੇ ਵਿੱਚ ਕਰਾਂਗੇ। ਸੈਸ਼ਨ ਤੋਂ ਤੁਹਾਨੂੰ ਕੀ ਸਮਝ ਆਉਂਦਾ ਹੈ ਕਿ ਕੀ ਲੋਕਾਂ ਨੂੰ ਮਿਲਣਾ ਚਾਹੀਦਾ ਹੈ?
ਦੇਖੋ, ਤਮਾਮ ਜਿਹੜੇ ਵਾਅਦੇ ਕੀਤੇ ਸਨ ਪੰਜਾਬ ਦੇ ਲੋਕਾਂ ਨਾਲ, ਇੱਕ ਤਾਂ ਉਹ ਪੂਰੇ ਕਰਨ। ਗਰੀਬ ਮਰ ਰਿਹਾ ਹੈ, ਉਹਦੇ ਵਾਸਤੇ ਕੀ ਉਪਰਾਲਾ ਸਰਕਾਰ ਕਰ ਰਹੀ ਹੈ, ਉਹਦੇ ਤੇ ਗੱਲ ਹੋਣੀ ਚਾਹੀਦੀ ਹੈ। ਪੰਜਾਬ ਦੇ ਸਿਰ ਕਰਜ਼ਾ ਬਹੁਤ ਵੱਧ ਗਿਆ, ਉਹਦੇ ਤੇ ਗੱਲ ਹੋਣੀ ਚਾਹੀਦੀ ਹੈ ਕਿ ਇਹ ਇਹ ਹੱਲ ਕੀ ਕਿੱਥੇ ਜਾ ਕੇ ਰੁਕੇਗੀ। ਮੈਂ ਉਮੀਦ ਕਰਦਾ ਕਿ ਇਸ ਵਾਰੀ ਕਰਜ਼ੇ ਦੀ ਪੰਡ ਹੈ ਜਿਹੜੀ ਹੋਰ ਪੰਜਾਬ ਦੇ ਸਿਰ ਨਹੀਂ ਹੋਏਗੀ। ਜਿਹੜੀਆਂ ਪੁਰਾਣੀ ਪੈਨਸ਼ਨ ਦਾ ਮਸਲਾ ਸੀ, ਓਲਡ ਪੈਨਸ਼ਨ ਜਿਹੜੀ ਸਕੀਮ ਦੀ ਨੋਟੀਫਿਕੇਸ਼ਨ ਕੀਤਾ ਹੈ, ਉਹ ਪੂਰਾ ਕਰਨਾ ਚਾਹੀਦਾ ਹੈ। ਮੁੱਖ ਮੰਤਰੀ ਸਾਹਿਬ ਨੂੰ ਬੇਵਕੂਫ ਬਣਾਇਆ ਗਿਆ ਲੋਕਾਂ ਨੂੰ। ਔਰ ਇਸੇ ਤਰ੍ਹਾਂ ਹਜ਼ਾਰ ਰੁਪਇਆ ਔਰਤਾਂ ਦਾ, ਪੈਨਸ਼ਨਾਂ ਦਾ, ਇਹ ਸਾਰੀਆਂ ਗੱਲਾਂ ਬਜਟ ਸੱਤਰ ਦੇ ਵਿੱਚ ਆਉਣੀਆਂ ਚਾਹੀਦੀਆਂ, because ਇਹ ਸੈਕਿੰਡ ਲਾਸਟ ਬਜਟ ਹੈ ਇਹਨਾਂ ਦਾ। ਇਸ ਤੋਂ ਬਾਅਦ ਇੱਕ ਹੋਰ ਬਜਟ ਪੇਸ਼ ਕਰਨਗੇ, ਉਸ ਤੋਂ ਬਾਅਦ ਨਵੀਂ ਸਰਕਾਰ 'ਚ ਬਜਟ ਪੇਸ਼ ਹੋਏਗਾ। ਸੋ ਉਮੀਦ ਕਰਦਾ ਕਿ ਇਹ ਸਭ ਕੁਝ ਇਹ ਕਰਨਗੇ ਔਰ ਕਰਜ਼ੇ ਦਾ ਜਿਹੜਾ ਬੋਝ ਹੈ ਉਹ ਪੰਜਾਬ ਨੂੰ ਨਹੀਂ ਦੇ ਕੇ ਜਾਣਗੇ, ਇਹ ਉਮੀਦ ਕਰਦਾ। ਹਾਲਾਂਕਿ ਬਹੁਤ ਸਾਰਾ ਕੁਝ ਲੋਕਾਂ ਦਾ ਫਰਾਡ ਹੋਇਆ। ਇਹ ਉਹੀ ਇਹ ਲੋਕ ਨੇ ਜਿਹੜੇ ਕਹਿੰਦੇ ਸੀ ਅਸੀਂ ਲੋਕਾਂ ਨੂੰ ਪੁੱਛ ਕੇ ਬਜਟ ਬਣਾਵਾਂਗੇ। ਚੀਮਾ ਸਾਹਿਬ ਨੇ ਪਹਿਲਾਂ ਪਹਿਲਾਂ ਸ਼ੁਰੂ ਕੀਤਾ ਸੀ ਨਵਾਂ ਨਵਾਂ, ਛੱਡਤਾ ਫਿਰ ਉਹ ਖਹਿੜਾ ਕਿ ਅਸੀਂ ਜ਼ਿਲ੍ਹਿਆਂ 'ਚ ਜਾਵਾਂਗੇ, ਉੱਥੋਂ ਪੁੱਛਾਂਗੇ। ਲੋਕ ਭੁੱਲ ਗਏ, ਗਏ ਵੀ ਸੀ, ਲੋਕਾਂ ਤੋਂ ਸੁਝਾਅ ਪੁੱਛੇ, ਕੀਤਾ ਕੁਝ ਨਹੀਂ, ਫਿਰ ਇਹਨਾਂ ਆਖਿਆ ਛੱਡ ਪਰੇ। ਸੋ ਇਹਨਾਂ ਤੋਂ ਕੋਈ ਉਮੀਦਾਂ ਨਹੀਂ ਹੈ। ਹੁਣ ਪੰਜਾਬ ਦੇ ਲੋਕ ਵੀ ਉਹ ਸਾਰੀਆਂ ਜਿਹੜੀਆਂ ਉਮੀਦਾਂ ਹੈ ਉਹਨਾਂ ਨੇ ਛੱਡ ਦਿੱਤੀਆਂ ਨੇ।
ਵੜਿੰਗ ਸਾਹਿਬ, ਅੱਜ ਪ੍ਰਦਰਸ਼ਨ ਮਹਿਲਾ ਵਿੰਗ ਦੇ ਵੱਲੋਂ ਵੀ ਕੀਤਾ ਗਿਆ ਔਰ ਮੁੱਖ ਮੰਤਰੀ ਸਾਹਿਬ ਦੀਆਂ ਅੱਜ ਤੋਂ ਪੰਦਰਾਂ ਕੁ ਵੀਹ ਦਿਨ ਪਹਿਲਾਂ ਕੁਝ ਸਪੀਚਾਂ ਜਿਹੜੀਆਂ ਤੁਸੀਂ ਵੀ ਸ਼ਾਇਦ ਸੁਣੀਆਂ ਹੋਣ, ਅਸੀਂ ਸੁਣੀਆਂ, ਉਹ ਕਹਿ ਰਹੇ ਨੇ ਕਿ ਇਸ ਬਜਟ ਸੈਸ਼ਨ ਦੇ ਵਿੱਚ ਔਰਤਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ ਅਸੀਂ ਪੂਰਾ ਕਰ ਦਿਆਂਗੇ, ਹਜ਼ਾਰ ਹਜ਼ਾਰ ਰੁਪਏ।
ਚੰਗੀ ਗੱਲ ਹੈ, ਚੰਗੀ ਗੱਲ ਹੈ ਜੀ। ਔਰਤਾਂ ਨਾਲ ਹਜ਼ਾਰ ਰੁਪਏ ਦਾ ਪੂਰਾ ਕਰਨਾ, ਛੱਤੀ ਹਜ਼ਾਰ ਬਕਾਇਆ ਕੌਣ ਦੇਊਗਾ? ਇਹ ਹੁਣ ਤਾਂ ਬਈ ਮਿੱਤਰਾ ਅੱਜ ਵਾਅਦਾ ਪੂਰਾ ਕਰੇਗਾ, ਛੇ ਮਹੀਨਿਆਂ ਨੂੰ ਲਾਗੂ ਹੋਏਗਾ, ਜਾਣੀ ਕਿ ਉਹਨਾਂ ਦੇ ਸਾਢੇ ਤਿੰਨ ਸਾਲ ਤੇ ਪੌਣੇ ਚਾਰ ਸਾਲ ਤਾਂ ਕੱਢਤੇ। ਜਿਹੜਾ ਪੁਰਾਣਾ ਛੱਤੀ ਹਜ਼ਾਰ ਹੈ, ਜਿਹੜਾ ਹਰ ਮਹੀਨੇ ਦੇਣਾ ਸੀ, ਸਰਕਾਰ ਬੰਦ ਤੋਂ ਦੇਣਾ ਸੀ, ਉਹ ਕੌਣ ਦੇਗਾ?
ਲਾਲਜੀਤ ਸਿੰਘ ਭੁੱਲਰ ਨੂੰ ਅਸੀਂ ਇਹੋ ਸਵਾਲ ਕੀਤਾ ਸੀ, ਤੁਹਾਡੀ ਗੱਲ ਵੀ ਇਹੋ ਰੱਖੀ। ਉਹ ਕਹਿੰਦੇ ਕਿ ਅਸੀਂ ਪੈਸੇ ਦੇ ਕੇ ਔਰਤਾਂ ਨੂੰ ਫੇਰ ਹੀ ਸਤਾਈ ਵਾਲੀ ਵੋਟ ਮੰਗਣ ਜਿਹੜੀ ਜਾਵਾਂਗੇ, ਨਹੀਂ ਤਾਂ ਕਹਿੰਦੇ ਅਸੀਂ ਹੱਕਦਾਰ ਹੀ ਨਹੀਂ ਹੈਗੇ ਕਿਉਂਕਿ ਅਸੀਂ ਮਹਿਲਾਵਾਂ ਨਾਲ ਵਾਅਦਾ ਜੋ ਕੀਤਾ।
ਪੁਰਾਣੇ ਪੈਸੇ, ਪੁਰਾਣੇ ਪੈਸੇ, ਹਾਂ ਵੋਟਾਂ ਤੋਂ ਪਹਿਲਾਂ ਹੋ ਸਕਦਾ ਚਾਰ ਮਹੀਨੇ ਦੇ ਦਿਓ, ਪੁਰਾਣੇ ਪੈਸੇ ਕੌਣ ਦੇਗਾ? ਪੁਰਾਣਾ ਬਕਾਇਆ ਬਣਦਾ ਛੱਤੀ ਹਜ਼ਾਰ ਰੁਪਏ ਕੌਣ ਦੇਗਾ? ਇਹ ਗੱਲ ਕਹਿ ਦੇਣੀ ਕਿ ਅਸੀਂ ਪੁਰਾਣੇ ਪੈਸੇ ਦੇ ਕੇ ਹੀ ਜਾਵਾਂਗੇ, ਇਹਨਾਂ ਕੋਲ ਗੱਲਾਂ ਤੇ ਕਹਾਣੀਆਂ ਤੇ ਇਹੋ ਜਿਹੀਆਂ ਬਹੁਤ ਹੈ, ਫਿਰ ਦਿੱਤੇ ਕਿਉਂ ਨਹੀਂ? ਤਿੰਨ ਸਾਲ ਕਿਉਂ ਉਡੀਕਦੇ ਰਹੇ ਲੋਕ ਤੁਹਾਨੂੰ?
ਵੜਿੰਗ ਸਾਹਿਬ, ਦੋ ਦਿਨ ਪਹਿਲਾਂ ਕਿਸਾਨਾਂ ਤੇ ਜਿਸ ਤਰ੍ਹਾਂ ਦੀ ਕਾਰਵਾਈ ਹੋਈ, ਅੱਜ ਤੁਹਾਡੀ ਵਿਰੋਧੀ ਧਿਰ ਨੇ ਵੀ ਇਹ ਗੱਲ ਜਿਹੜੀ ਹੈ ਸਦਨ ਦੇ ਵਿੱਚ ਚੁੱਕੀ, ਹੱਥਾਂ ਦੇ ਵਿੱਚ ਬੋਰਡ ਰੱਖੇ ਕਿ ਅਜਿਹਾ ਨਹੀਂ ਸੀ ਹੋਣਾ ਚਾਹੀਦਾ। ਪਰ ਉਹਨਾਂ ਬੋਰਡਾਂ ਤੇ ਪ੍ਰਤੀਕਰਮ ਦਿੰਦਿਆਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਜਦੋਂ ਤਿੰਨ ਕਾਲੇ ਕਾਨੂੰਨ ਆਏ ਸੀ, ਉਸ ਵੇਲੇ ਕਾਂਗਰਸ ਨੇ ਉਹਨਾਂ ਨੂੰ ਡਿਫੈਂਡ ਕੀਤਾ। ਇੱਥੋਂ ਤੱਕ ਉਹਨਾਂ ਨੇ ਇਹ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਉਹ ਸਮਰਥਨ ਕਰਦੇ ਰਹੇ ਨੇ, ਇਹ ਪੋਸਟਰ ਪਿਆ ਬਕਾਇਦਾ, ਸਮਰਥਨ ਕਰਦੇ ਰਹੇ ਨੇ।
ਕੀ ਕੀਤਾ? ਕੋਈ ਕਿੱਥੇ ਉਹ ਪੋਸਟਰ ਕਿੱਥੇ?
ਕਹਿੰਦੇ ਮੈਂਬਰ ਪਾਰਲੀਮੈਂਟ ਬਾਜਵਾ ਸਾਹਿਬ ਸੀ, ਉਹਨਾਂ ਨੇ ਗੱਲ ਨਹੀਂ ਕੀਤੀ।
ਐਵੇਂ ਵਾਹਿਯਾਤ ਜੋ ਮਰਜ਼ੀ ਤੁਸੀਂ ਬੋਲਦੇ ਹੋ, ਇਹ ਆਦਤ ਹੈ। ਦਿਖਾਓ, ਰਾਜਨੀਤੀ ਛੱਡ ਦਿਆਂਗੇ। ਅਸੀਂ ਤਾਂ ਸਾਰ ਤਮਾਮ ਤਿੰਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਲੜਾਈ ਲੜਦੇ ਰਹੇ, ਬਾਜਵਾ ਸਾਹਿਬ ਲੜਦੇ ਰਹੇ, ਮੈਂ ਲੜਦਾ ਰਿਹਾ, ਆਮ ਲੋਕ ਲੜਦੇ ਰਹੇ, ਸਾਡੀ ਕਾਂਗਰਸ ਪਾਰਟੀ ਲੜਦੀ ਰਹੀ। ਰਾਹੁਲ ਗਾਂਧੀ ਕਹਿੰਦੇ ਕਿ ਮੈਂ ਲੋਕਾਂ ਨੂੰ ਦਿਆਂਗਾ, ਐਮਐਸਪੀ ਦੀ ਗਰੰਟੀ ਦਿਆਂਗਾ, ਲੋਕ ਸਭਾ 'ਚ ਕਿਹਾ। ਹਰ ਕਿਸਾਨ ਦੇ ਨਾਲ ਅਸੀਂ ਦਿੱਲੀ ਤੱਕ ਛੱਡ ਕੇ ਆਏ ਉਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ। ਇਹਨਾਂ ਨੂੰ ਡਾਂਗਾ ਮਾਰ ਕੇ ਅੰਦਰ ਥੋੜੀ ਦੇਤੇ, ਪਰਚੇ ਥੋੜੀ ਦੇਤੇ। ਪੰਜ ਲੱਖ ਰੁਪਏ ਦਿੱਤਾ ਕਿਸਾਨ ਦੇ ਜਿਹਦੀ ਡੈਥ ਹੋ ਗਈ, ਨੌਕਰੀ ਦਿੱਤੀ ਉਹਨਾਂ ਨੂੰ, ਦੋ ਲੱਖ ਰੁਪਏ ਕਰਜ਼ਾ ਮਾਫ ਕੀਤਾ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਤਾਂ ਕਿਸਾਨਾਂ ਨਾਲ ਧੋਖਾ ਕੀਤਾ, ਪਿੱਠ 'ਚ ਛੁਰਾ ਮਾਰਿਆ। ਸਾਦਿਕ ਸਾਦਿਕ
ਕਹਿੰਦੇ ਵਪਾਰੀ, ਤੁਸੀਂ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਹੋ, ਕਹਿੰਦੇ ਕਿ ਇਹ ਵਪਾਰੀ ਨੂੰ ਬਹੁਤ ਨੁਕਸਾਨ ਹੋਇਆ।
ਵਪਾਰੀ ਡੇਢ ਵਪਾਰੀ ਡੇਢ ਸਾਲ ਦਾ ਦੁਖੀ ਹੈ, ਹੁਣ ਬਾਈ ਇਲੈਕਸ਼ਨ ਆ ਗਿਆ, ਇਸ ਕਰਕੇ ਬਿਲਕੁਲ ਠੀਕ ਹੈ, ਵਪਾਰੀਆਂ ਦਾ ਵਿਚਾਰਿਆਂ ਦਾ ਨੁਕਸਾਨ ਹੋਇਆ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਲੇਕਿਨ ਅੱਜ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਹਟਾ ਦਿਓ। ਤੁਸੀਂ ਡੇਢ ਸਾਲ ਪਹਿਲਾਂ ਬਿਠਾਉਣ ਦਾ ਕੰਮ ਵੀ ਤਾਂ ਤੁਸੀਂ ਕੀਤਾ ਸੀ ਨਾ, ਫਿਰ ਬਾਰਡਰ ਤੱਕ ਛੱਡ ਕੇ ਆਓ, ਦਿੱਲੀ ਜਾਣਾ ਚਾਹੁੰਦੇ ਹੋ। ਉਹ ਤਾਂ ਹਰਿਆਣਾ ਦੀ ਸਰਕਾਰ ਨੇ ਅੱਗੇ ਉਹਨਾਂ ਦੇ ਕੰਧ ਬਣਾਤੀ, ਨਹੀਂ ਤਾਂ ਉਹ ਜਾਣਾ ਚਾਹੁੰਦੇ ਸਨ।
ਠੀਕ ਹੈ, ਬਹੁਤ ਧੰਨਵਾਦ ਵੜਿੰਗ ਸਾਹਿਬ। ਇਹ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਕਹਿੰਦੇ ਆ ਕਿ ਜੇਕਰ ਔਰਤਾਂ ਨੂੰ ਪੈਸੇ ਦਿੱਤੇ ਜਾਣਗੇ ਹਜ਼ਾਰ ਰੁਪਇਆ ਮਹੀਨੇ ਦਾ, ਤਾਂ ਕਹਿੰਦੇ ਫਿਰ ਬਕਾਇਆ ਦੇਣ ਦਾ ਵੀ ਫਰਜ਼ ਬਣਦਾ। ਨਾਲ ਹੀ ਉਹ ਕਹਿੰਦੇ ਨੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਜੇਕਰ ਉਹ ਕਹਿੰਦੇ ਨੇ ਕਿ ਕਾਂਗਰਸ ਨੇ ਇਸ ਤੋਂ ਪਹਿਲਾਂ ਸਮਰਥਨ ਦਿੱਤਾ ਹੈ, ਜਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਦੇ ਵੱਲੋਂ ਇਲਜ਼ਾਮ ਜਾਂ ਦੋਸ਼ ਲਾਇਆ ਗਿਆ, ਤਾਂ ਉਹ ਕਹਿੰਦੇ ਕਿ ਜੇਕਰ ਉਹ ਸਾਬਤ ਕਰ ਦੇਣਗੇ, ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਆ ਕਿ ਮੈਂ ਸਿਆਸਤ ਤੱਕ ਛੱਡ ਦੇਵਾਂਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਚੰਡੀਗੜ੍ਹ।